ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਅਤੇ Facebook page ਤੇ ਜੀ। ਤੇ ਲਓ ਜੀ, ਪਹੁੰਚੇ ਹੋਏ ਆ Talwandi Sabo tractor mandi ਤੇ। ਦਿਖਾਉਣੇ ਆ ਤੁਹਾਨੂੰ ਕੀ ਰੇਟ ਚੱਲਦਾ ਜੀ ਟਰੈਕਟਰਾਂ ਦਾ। ਤੇ ਬਾਕੀ ਸੀਜ਼ਨ ਦਾ ਕਰਕੇ ਟਰੈਕਟਰ ਬਹੁਤ ਆਇਆ ਮੰਡੀ ਤੇ ਇਸ ਵਾਰ, ਟਰਾਲੀਆਂ ਵੀ ਬਹੁਤ ਆਈਆਂ ਜੀ ਤੇ ਰੀਪਰ ਵੀ ਪੂਰੇ ਆਉਣ ਲੱਗ ਗਏ ਜੇ ਕਿਸੇ ਭਰਾ ਨੇ ਲੈਣਾ ਹੋਵੇ। ਤੇ ਲਓ ਜੀ, ਸ਼ੁਰੂਆਤ ਕਰਦੇ ਹਾਂ ਆਈਸ਼ਰ ਦੋ ਸੌ ਇਕਤਾਲੀ ਤੋਂ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਵੀਹ, ਰੇਟ ਹੈਗਾ ਇਹਦਾ ਦੋ ਲੱਖ ਪਚਾਨਵੇਂ ਹਜ਼ਾਰ। ਪੰਜਾਬ ਦਾ ਨੰਬਰ ਹੈ ਜੀ ਤੇ ਟਰੈਕਟਰ ਬਹੁਤ ਸੋਹਣਾ ਪਿਆ, ਦੇਖ ਸਕਦੇ ਹੋ। ਪਚਵੰਜਾ ਸੱਠ ਪੈਸੇ ਇਹਦੇ ਟਾਇਰ ਹੈ ਜੀ ਪਿਛਲੇ। ਅੱਗੇ ਆ ਗਿਆ ਜੀ ਸੋਨਾਲੀਕਾ ਪੈਂਤੀ, ਦੋ ਹਜ਼ਾਰ ਦਸ ਮਾਡਲ ਹੈ ਜੀ। ਡਿਮਾਂਡ ਹੈਗੀ ਇਹਦੀ ਦੋ ਲੱਖ ਅੜਤਾਲੀ ਹਜ਼ਾਰ, ਹਰਿਆਣਾ ਨੰਬਰ ਹੈ ਤੇ ਟਾਇਰ ਇਹਦੇ ਚਾਰੇ ਤਾਜ਼ੇ ਹੈ ਜੀ, ਗੁੱਡੀਅਰ ਦੇ ਟਾਇਰ ਹੈ ਇਹਦੇ, ਦੇਖ ਸਕਦੇ ਹੋ। ਤੇ ਬਾਕੀ ਕੰਡੀਸ਼ਨ ਚੰਗੀ ਹੈ ਟਰੈਕਟਰ ਦੀ। ਬਾਕੀ ਬਈ ਰੇਟ ਕੋਈ ਇਹਨਾਂ ਦਾ ਫਿਕਸ ਨਹੀਂ ਹੁੰਦਾ ਜੀ, ਮੌਕੇ ਤੇ ਤਕਰੀਬਨ ਫਰਕ ਪੈ ਹੀ ਜਾਂਦਾ ਵੀਹ ਤੀਹ ਹਜ਼ਾਰ ਦਾ। ਤੇ ਲਓ ਜੀ, ਅੱਗੇ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਬਾਨਵੇਂ ਮਾਡਲ ਹੈ ਜੀ। ਰੇਟ ਹੈਗਾ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਤੇ ਟਾਇਰ ਇਹਦੇ ਚਾਰੇ ਖਤਮ ਹੀ ਹੈ। ਤੇ ਲਓ ਜੀ, ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਅਠਾਨਵੇਂ ਮਾਡਲ ਹੈ ਜੀ। ਇਹਦੀ ਡਿਮਾਂਡ ਹੈਗੀ ਹੈ ਇੱਕ ਲੱਖ ਤੇ ਸੱਤਰ ਹਜ਼ਾਰ। ਤੇ ਟਾਇਰ ਇਹਦੇ ਪਿਛਲੇ ਖਤਮ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਿਆ ਜੀ ਮਹਿੰਦਰਾ ਪੰਜ ਸੌ ਪਚੱਤਰ, ਮਾਡਲ ਹੈਗਾ ਸਤਾਨਵੇਂ, ਰੇਟ ਹੈਗਾ ਇਹਦਾ ਇੱਕ ਲੱਖ ਤੇ ਸੱਤਰ ਹਜ਼ਾਰ। ਇਹ ਟਰੈਕਟਰ ਬਹੁਤ ਸੋਹਣਾ ਪਿਆ ਜੀ, ਮਾਡਲ ਦੇ ਹਿਸਾਬ ਨਾਲ ਟਰੈਕਟਰ ਬਹੁਤ ਸਾਫ਼ ਹੈ, ਸੰਭਾਈ ਚੱਲਿਆ ਲੱਗਦਾ ਟਰੈਕਟਰ ਜੀ। ਤੇ ਕਿਤੋਂ ਕੋਈ ਇਹ ਬਾਈ ਪੇਂਟ ਨਹੀਂ ਹੋਇਆ ਪਿਆ ਜੀ, ਓਰੀਜਨਲ ਆ ਸਾਰਾ ਰੰਗ ਇਹਦਾ। ਤੇ ਟਾਇਰ ਇਹਦੇ ਪਿਛਲੇ ਖਤਮ ਹੀ ਸਮਝੋ ਜੀ ਤੁਸੀਂ। ਅੱਗੇ ਆ ਗਿਆ ਜੀ ਮਹਿੰਦਰਾ ਚਾਰ ਸੌ ਪਚੱਤਰ, ਮਾਡਲ ਹੈਗਾ ਦੋ ਹਜ਼ਾਰ ਨੌ, ਡਿਮਾਂਡ ਹੈਗੀ ਜੀ ਦੋ ਲੱਖ ਤੇ ਪਚਵੰਜਾ ਹਜ਼ਾਰ।
ਪਚਾਸੀ ਨੱਬੇ ਪੈਸੇ ਇਹਦੇ ਟਾਇਰ ਹੈ ਜੀ ਪਿਛਲੇ ਅਪੋਲੋ ਦੇ। ਤੇ ਟਰੈਕਟਰ ਪੂਰਾ ਸਾਫ਼ ਪਿਆ, ਸਾਰਾ ਓਰੀਜਨਲ ਹੈ ਜੀ, ਕਿਤੇ ਕੋਈ ਪੇਂਟ ਨਹੀਂ ਹੋਇਆ ਹੋਇਆ ਇਹਦੇ। ਬਾਕੀ ਬਈ ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਹੈ ਜਾਂ ਵੇਚਣਾ ਹੈ ਤਾਂ ਜੀ ਹੁਣ ਮੌਕਾ ਹੈ। ਸੀਜ਼ਨ ਨੇੜੇ ਆਉਣ ਕਰਕੇ ਜੀ ਟਰੈਕਟਰਾਂ ਦਾ ਰੇਟ ਵੱਧਦਾ ਹੀ ਜਾ ਰਿਹਾ ਦਿਨੋਂ ਦਿਨ। ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਤਾਂ ਲੈ ਸਕਦਾ। ਮੰਡੀ ਫੁੱਲ ਭਰਨ ਲੱਗ ਗਈ। ਇਹ ਤਾਂ ਚਲੋ ਸ਼ਾਮ ਦਾ ਟਾਈਮ ਹੈ ਜੀ, ਟਰੈਕਟਰ ਚਲੇ ਗਏ ਵਿੱਚੋਂ, ਨਹੀਂ ਇੱਥੇ ਕੋਈ ਟਰੈਕਟਰ ਖੜਾਉਣ ਨੂੰ ਹੋਰ ਥਾਂ ਨਹੀਂ ਸੀਗਾ ਜੀ, ਸਾਰੀ ਮੰਡੀ ਭਰੀ ਪਈ ਸੀ ਜਮਾਂ। ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਦਸ, ਰੇਟ ਹੈਗਾ ਇਹਦਾ ਤਿੰਨ ਲੱਖ ਤੇ ਵੀਹ ਹਜ਼ਾਰ। ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ ਪੈਂਤੀ ਪੈਸੇ ਆ। ਤੇ ਟਰੈਕਟਰ ਚੰਗਾ ਹੈਗਾ, ਰਿੰਬਾ ਰੁੰਬਾ ਦਾ ਵੀ ਵਧੀਆ ਪਿਆ, ਦੇਖ ਸਕਦੇ ਹੋ। ਅੱਗੇ ਆ ਗਿਆ ਜੀ ਸੋਨਾਲੀਕਾ ਪੈਂਤੀ ਵਾਲਾ, ਮਾਡਲ ਹੈਗਾ ਜੀ ਦੋ ਹਜ਼ਾਰ ਪੰਜ, ਰੇਟ ਹੈਗਾ ਇਹਦਾ ਇੱਕ ਲੱਖ ਤੇ ਪੈਂਹਠ ਹਜ਼ਾਰ। ਹਾਲਤ ਤਾਂ ਠੀਕ ਠਾਕ ਹੀ ਇਹਦੀ ਜੀ। ਦੇਖ ਅੱਗੇ ਆ ਗਿਆ ਜੀ ਫਾਰਮ ਟਰੈਕ, ਇਹ ਤੇ ਲਿਖਿਆ ਨਹੀਂ ਹੋਇਆ ਕਿਹੜਾ ਇਹ। ਮਾਡਲ ਹੈਗਾ ਦੋ ਹਜ਼ਾਰ ਅੱਠ, ਡਿਮਾਂਡ ਹੈਗੀ ਇਹਦੀ ਇੱਕ ਲੱਖ ਨੱਬੇ ਹਜ਼ਾਰ। ਹੈ ਬਾਈ ਟਰੈਕਟਰ ਦਾ ਬਾਈ? ਅੱਛਾ, ਪੰਜਾਬ ਦਾ ਨੰਬਰ ਹੈ ਇਹਦਾ ਬਾਈ। ਤੇ ਟਰੈਕਟਰ ਚੰਗਾ ਪਿਆ, ਦੇਖ ਸਕਦੇ ਹੋ, ਪੂਰਾ ਸਾਫ਼ ਪਿਆ ਟਰੈਕਟਰ। ਇਹ ਫਾਰਮ ਟਰੈਕ ਉਨਤਾਲੀ ਹੈ ਜੀ, ਚੈਂਪੀਅਨ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਪਿਆ ਜੀ, ਪੂਰਾ ਸਾਫ਼ ਹੈ। ਤੇ ਕਿਹੜਾ ਪਿੰਡ ਆ ਬਾਈ ਆਪਣਾ? ਕਿਹੜਾ ਪਿੰਡ ਹੈ? ਤੰਗਰਾਲੀ। ਤੰਗਰਾਲੀ ਪਿੰਡ ਹੈ ਜੀ ਬਾਈਆਂ ਦਾ। ਨੰਬਰ ਦਿੰਨੇ ਆ ਜੀ ਤੁਹਾਨੂੰ ਬਾਈ ਦਾ। ਇੱਕ ਟਰੈਕਟਰ ਬਾਈ ਦਾ ਇਹਦਾ ਹੋਰ ਹੈਗਾ, ਉਹ ਦਿਖਾਉਣੇ ਆ ਤੁਹਾਨੂੰ।
ਤੇ ਲਓ ਜੀ, ਇਹ ਆ ਗਿਆ ਫਾਰਮ ਟਰੈਕ ਸੱਠ, ਮਾਡਲ ਹੈਗਾ ਜੀ ਸਤਾਨਵੇਂ, ਇਹਦੀ ਡਿਮਾਂਡ ਹੈਗੀ ਹੈ ਇੱਕ ਲੱਖ ਪੈਂਹਠ ਹਜ਼ਾਰ। ਡਬਲ ਕਲੱਚ ਹੈ ਜੀ ਤੇ ਓਰੀਜਨਲ ਟਰੈਕਟਰ ਹੈ ਸਾਰਾ। ਪੰਤਾਲੀ ਪੰਜਾਹ ਪੈਸੇ ਦੇ ਟਾਇਰ ਹੈ ਜੀ ਪਿਛਲੇ ਐਮ ਆਰ ਐਫ ਦੇ। ਮਗਰਾੜ ਮਗਰੂੜ ਸਾਰੇ ਇਹਦੇ ਓਰੀਜਨਲ ਹੀ ਲੱਗੇ ਹੋਏ ਆ ਜੀ, ਚੇਂਜ ਨਹੀਂ ਹੋਏ ਵੇ। ਹੈਵੀ ਆ ਪੂਰੇ ਫੁੱਲ। ਤੇ ਬਾਈ ਦਾ ਨੰਬਰ ਹੈਗਾ ਜੀ ਬਾਹਠ
ਅੱਠ ਸੌ ਤੀਹ ਆ, ਇਹ ਨਹੀਂ ਆਪਣਾ।
ਨਾ ਨਾ, ਉਹੀ ਆਪਣੇ ਬਾਈ ਦੇ ਫਾਰਮ ਟਰੈਕ ਹੈ ਜੀ ਦੋਨੇ।
ਹਾਂ, ਬਾਹਠ
ਤੇ ਬਾਈ ਦਾ ਨੰਬਰ ਹੈਗਾ ਬਾਹਠ ਅੱਠ ਸੌ ਤੀਹ ਸਤਾਹਠ ਪੰਜ ਸੌ ਉਨਾਹਠ।
ਅੱਠ ਸੌ ਤੀਹ ਸਤਾਹਠ ਪੰਜ ਸੌ ਉਨਾਹਠ।
ਤੇ ਰੇਟ ਬਾਈ ਮੌਕੇ ਤੇ ਹੋ ਜਾਊਗਾ।
ਹਾਂ ਹਾਂ ਹਾਂ।
ਤੇ ਲਓ ਜੀ, ਬਾਈ ਦਾ ਨੰਬਰ ਤੁਹਾਨੂੰ ਦੇਤਾ, ਜੇ ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ ਤਾਂ ਬਾਈ ਨੂੰ ਕਾਲ ਕਰ ਲਿਓ ਜੀ। ਬਾਕੀ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਆਂ ਕਿਸੇ ਹੋਰ ਨਵੀਂ ਵੀਡੀਓ ਨਾਲ।